ਜਦੋਂ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸੁਲਤਾਨਪੁਰ ਗਏ ਆਪਣੀ ਭੈਣ ਨਾਨਕੀ ਜੀ ਕੋਲ, ਉੱਥੇ ਜੈ ਰਾਮ ਜੀ ਨੇ ਮੋਦੀਖਾਨੇ ਵਿੱਚ ਨੌਕਰੀ ਦਵਾਈ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੇਰਾਂ ਤੇਰਾਂ ਕਰਕੇ ਤੋਲਦੇ। ਉੱਥੇ ਹੀ ਇੱਕ ਵੇਈਂ ਨਦੀ ਵਿੱਚ ਰੋਜ਼ਾਨਾ ਇਸ਼ਨਾਨ ਕਰਨ ਜਾਂਦੇ। ਇੱਕ ਦਿਨ ਮਹਾਰਾਜ ਜੀ ਵੇਈਂ ਨਦੀ ਇਸ਼ਨਾਨ ਕਰਨ ਗਏ। ਸਮਾਂ ਲੰਘਿਆ, ਦਸ ਮਿੰਟ, ਵੀਹ ਮਿੰਟ ਹੋਏ, ਪਰ ਮਹਾਰਾਜ ਜੀ ਬਾਹਰ ਨਹੀਂ ਆਏ। ਉੱਥੇ ਰੌਲਾ ਪੈ ਗਿਆ, ਨਾਨਕ ਜੀ ਡੁੱਬ ਗਏ, ਨਾਨਕ ਜੀ ਡੁੱਬ ਗਏ। ਪੂਰਾ ਇਲਾਕਾ ਬੜਾ ਦੁੱਖ ਮਨਾਏ, ਕਿਉਂਕਿ ਨਾਨਕ ਜੀ ਦਾ ਪਿਆਰ ਸੀ ਸਭ ਨਾਲ, ਤੇਰਾਂ ਤੇਰਾਂ ਕਰਕੇ ਤੋਲਦੇ ਸੀ। ਦੌਲਤ ਖਾਂ ਨੇ ਜਗ੍ਹਾ ਜਗ੍ਹਾ ਜਾਲ ਵਿਛਾਏ ਕਿ ਸਰੀਰ ਲੱਭ ਜਾਏ, ਪਰ ਮਹਾਰਾਜ ਜੀ ਤਾਂ ਸਣੇ ਦੇ ਸੱਚਖੰਡ ਬੈਠੇ ਸਨ, ਜਿੱਥੋਂ ਮੂਲ ਮੰਤਰ ਲੈ ਕੇ ਆਉਣਾ ਸੀ ਇਸ ਯੁੱਗ ਦਾ ਭਲਾ ਕਰਨ ਲਈ। ਦੇਗ ਕਿੱਥੋਂ ਮਿਲਦੀ? ਸਾਰੀ ਦੁਨੀਆ ਰੋ ਰਹੀ ਸੀ। ਇੱਕ ਪਾਸੇ ਬੇਬੇ ਨਾਨਕੀ ਜੀ ਨਹੀਂ ਰੋਏ, ਕਿਉਂਕਿ ਪਤਾ ਸੀ ਜੋ ਜੱਗ ਤਾਰਨ ਆਏ ਉਹ ਕਿਵੇਂ ਡੁੱਬ ਸਕਦੇ। ਜੇ ਤਾਰਨ ਵਾਲੇ ਡੁੱਬ ਗਏ, ਫਿਰ ਦੁਨੀਆ ਨੂੰ ਕੌਣ ਤਾਰੂ? ਮਹਾਰਾਜ ਜੀ ਤੀਜੇ ਦਿਨ ਉਸੇ ਵੇਈਂ ਨਦੀ ਵਿੱਚੋਂ ਬਾਹਰ ਨਿਕਲੇ ਤੇ ਸਭ ਅਚੰਭੇ ਰਹਿ ਗਏ। ਦੌਲਤ ਖਾਂ ਲੋਧੀ, ਜੈ ਰਾਮ ਪੂਰੇ ਇਲਾਕੇ ਵਿੱਚ ਦੌੜ ਕੇ ਮਹਾਰਾਜ ਜੀ ਨੂੰ ਦੇਖਣ ਆਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।